ਕਰੀ ਜਾਂਦਾ ਐ ਭੱਜਦੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 4, 5, 6 ਪਸ਼ੂ ਵਿਖਾਉਣੇ ਆ। ਪਹਿਲਾਂ ਤਾਂ ਐਡਰੈਸ ਦੱਸ ਦਿੰਦਾ, ਭਿੰਡਰ ਕਲਾਂ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਪਿੰਡ ਹੈਗਾ ਭਿੰਡਰ ਕਲਾਂ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਤੇ ਦੋਸਤੋ, ਮੈਨੂੰ ਬਹੁਤ ਸਾਰੇ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਆਪਾਂ ਤਾਜੀ ਸੂਈ ਵਹਿੜ ਲੈਣੀ ਹੈ, ਤਾਜੀ ਸੂਈ ਜਰਸੀ ਲੈਣੀ ਆ, ਗੱਭਣ ਤਾਂ ਬਹੁਤ ਮਿਲੀ ਜਾਂਦੀਆਂ, ਪਰ ਲੈਣੀ ਆਪਾਂ ਸੂਈ ਸਵਾਈ ਆ, ਕੋਈ ਹਜ਼ਾਰ ਵੱਧ ਭਾਵਾਂ ਲੱਗ ਜੇ, ਲੈਣੀ ਸੂਈ ਸਵਾਈ ਆ ਤੇ ਲੈਣੀ ਸੀਲ ਆ, ਭਾਵੇਂ ਕੋਈ ਕਿਲੋ ਦੁੱਧ ਘੱਟ ਦੇ ਦੇ, ਕਿਉਂਕਿ ਸਾਡੀਆਂ ਬਾਈ ਬੁੜੀਆਂ ਚੋਂਦੀਆਂ ਜ਼ਿਆਦਾਤਰ, ਆਮ ਘਰੇਲੂ ਪਰਿਵਾਰਾਂ 'ਚ ਬਾਹਲਿਆਂ ਦੀਆਂ ਬਜ਼ੁਰਗ ਬੀਬੀਆਂ ਹੀ ਚੋਂਦੀਆਂ ਜਾਂ ਕੋਈ ਭੈਣਾਂ ਚੋਂਦੀਆਂ, ਤੇ ਉਹਨਾਂ ਵਾਸਤੇ ਖਾਸ ਵੀਡੀਓ ਰਹੂ। ਸਾਰਾ ਮਾਲ ਹੀ ਸੂਇਆ ਸਵਾਇਆ, ਅੱਧੀਆਂ ਦੇ ਮਗਰ ਵੱਛੀਆਂ, ਅੱਧਿਆਂ ਦੇ ਮਗਰ ਵੱਛੇ ਆ। ਜਰਸੀ ਵੀ ਹੈਗੀਆਂ, ਡੱਬੀ ਵੀ ਹੈਗੀ, ਕ੍ਰਾਸ ਵੀ ਹੈਗੀ, ਚਿੱਟੀ ਵੀ ਹੈਗੀ, ਕਾਲੀ ਵੀ ਹੈਗੀ। ਨਿੱਕੇ ਨਿੱਕੇ ਮੁੱਲ ਹੋਣਗੇ, ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵਹਿੜਾਂ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 9464028356 ਜੀ।
ਧੰਨਾ ਯਾਰ ਆਪਣਾ ਬਾਈ ਗਵਾਚ ਗੂਚ ਤਾਂ ਨਹੀਂ ਗਿਆ ਕਿਤੇ? ਵੇਖੇ ਨਹੀਂ, ਦਰਸ਼ਨ ਹੀ ਨਹੀਂ ਹੋਏ।
ਧੰਨਾ ਜੀ ਅੱਜ ਪਾਣੀ ਲਾਉਂਦਾ ਕਣਕ ਨੂੰ, ਹੁਣੇ ਗਿਆ ਜੀ।
ਠੀਕ ਹੈ।
ਤੁਸੀਂ ਥੋੜਾ ਜਿਹਾ ਲੇਟ ਹੋ ਗਏ ਤੇ ਅਗਲੀ ਵੀਡੀਓ ਨੂੰ ਜ਼ਰੂਰ ਹਾਜ਼ਰ ਕਰਾਂਗੇ ਉਹਨੂੰ ਇੱਥੇ।
ਉਦੋਂ ਨਿਕਲ ਗਿਆ। ਠੀਕ ਹੈ, ਮੈਂ ਤਾਂ ਕਿਹਾ ਕਿਤੇ ਕਿਤੇ ਮੇਲੇ ਮੂਲੇ ਤੇ ਗਿਆ, ਕਿਤੇ ਖੁੰਝ ਗਿਆ ਕਿਸੇ ਪਾਸੇ।
ਨਹੀਂ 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 ਜੀ, ਬਸ ਉਹ ਆਇਆ ਕਰੂਗਾ, ਉਹ ਸਮਝ ਲਾ ਅੱਜ ਪਾਣੀ ਲਾਉਂਦਾ ਸੀਗਾ।
ਠੀਕ ਹੈ ਜੀ।
ਕੱਲ ਗਾਵਾਂ ਜਿਹੀਆਂ ਲੈ ਕੇ ਆਏ ਸੀ, ਫਿਰ ਉਹ ਸਾਰੀ ਦਿਹਾੜੀ ਉੱਧਰ ਲੰਘ ਗਈ।
ਸਹੀ ਹੈ ਜੀ।
ਹਾਂਜੀ।
ਸਾਰਾ ਹੀ ਮਾਲ ਸੂਆ ਸਵਾਇਆ ਬਾਈ?
ਸਾਰਾ ਸੂਆ, ਇੱਕ ਗੱਭਣ ਜੀ।
ਠੀਕ ਆ, ਉਹ ਲਾਸਟ ਗੱਭਣ।
ਹਾਂਜੀ ਹਾਂਜੀ।
ਮੁੱਲ ਨਿੱਕੇ ਨਿੱਕੇ ਹੀ ਹੋਣਗੇ?
ਹਿਸਾਬ ਦੇ ਹੀ ਹੋਣਗੇ ਬਸ ਜੀ।
ਇਹ ਤੋਂ ਹੀ ਸ਼ੁਰੂ ਕਰ ਲਿਓ, ਚਿੱਟੀ ਜੀ ਤੋਂ। ਕਿੰਨਵਾਂ ਸੂਆ ਬਾਈ?
ਇਹ ਵੀਰੇ ਉਹਨਾਂ ਨੇ ਕਿਹਾ ਤਾਂ ਦੂਜਾ ਸੂਆ ਵਾ, ਪਰ ਅਗਲਾ ਤੀਜਾ ਸਮਝ ਲਏ, ਆਪਾਂ ਨੂੰ ਕੋਈ ਨਹੀਂਗਾ।
ਆ ਇੱਕ ਸੂਏ ਨਾਲ ਕਿਹੜਾ ਬੁੱਢੀ ਹੋਣ ਲੱਗੀ ਆ।
ਹਾਂ, ਚੰਗੀ ਵੱਛੀ ਆ ਉਵੇਂ।
ਠੀਕ ਹੈ ਜੀ।
ਕੱਲ ਹੀ ਸੂਈ ਆ, ਵੱਛਾ ਮਗਾ ਨਾਲ ਆ ਤੇ ਨਾੜੂਆ ਵੀ ਨਾਲ ਹੀ ਤਾਜ਼ਾ ਹੀ ਆ।
ਕਿੰਨਾ ਕੁ ਦੁੱਧ ਪਿਆ ਜੀ ਬਾਈ?
ਇਹ ਵੀਰੇ ਉਹਨਾਂ ਨੇ ਦੱਸਿਆ 16 17 ਕਿਲੋ। ਇੰਨਾ ਚਵਾਉਣਾ ਵੀ ਚਾਹੀਦਾ, 9-10 ਕਿਲੋ ਬੋਲਾ ਹੋਊਗਾ, ਆਪਾਂ ਖਾਲੀ ਨਹੀਂ ਕੀਤੀ।
ਠੀਕ ਹੈ।
ਆਪਾਂ 3 ਕਿਲੋ ਚੋਇਆ।
3 ਕਿਲੋ।
ਹਾਂ, ਦੂਜੀ ਚਵਾਈ ਹੋਈ ਆ ਤੇ ਕੱਲ ਆਥਣ ਦੀ ਸੂਈ ਉਵੇਂ।
ਠੀਕ ਹੈ ਜੀ।
ਹਾਂਜੀ।
ਜਾਇਜ਼ ਜਿਹਾ ਮੁੱਲ।
ਇਹ ਆਪਾਂ 50,000 ਦੀ ਵੱਛੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਕੱਲ ਦੀ ਸੂਈ ਆ, ਮਗਰ ਵੱਛਾ ਜੀਹਤੋਂ ਲਈ ਆ, ਉਹ ਕਹਿੰਦੇ ਅਸੀਂ 16 17 ਕਿਲੋ ਦੁੱਧ ਚੋਇਆ। ਘਰੇਲੂ ਵੱਛੀ ਲਈ ਆ ਬਾਈ ਨੇ, ਪਰ ਬਾਈ ਦਾ ਵਪਾਰ ਦਾ ਕੰਮ ਆ, ਲਈ ਪਰ ਘਰ ਵਾਲੇ ਬੰਦਿਆਂ ਤੋਂ ਆ ਬਾਈ ਨੇ। ਉਹ ਕਹਿੰਦੇ ਅਸੀਂ 16 17 ਚੋਇਆ। ਕੱਲ ਦੀ ਸੂਈ ਥੱਲੇ 9-10 ਕਿਲੋ ਖੁੱਲੀ ਕੰਡੇ ਵਾਲੀ ਬੌਲੀ ਤਿਆਰ ਆ, ਜਿਹੜੀ ਤੁਸੀਂ ਚੋ ਲੈਣੀ ਆ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਦੇ ਪਸੰਦ ਆਊਗੀ, 9-10 ਕਿਲੋ ਬੌਲੀ ਹਾਜ਼ਰ ਆ, ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ। ਬਹੁਤ ਚੰਗੀ ਵਹਿੜ, ਤੇ ਸੋਹਣਾ ਵੱਡਾ ਹਵਾਨਾ, ਗੁਲਾਬੀ ਥਣ, ਮੋਟੇ ਮੋਟੇ ਹੱਥ ਦੀ ਚਵਾਈ ਵਾਲੇ। 16-17 ਕਿਲੋ ਦੁੱਧ ਪਹਿਲਣ ਪਿਆ ਗਈ ਹੈ। ਕੱਲ ਦੀ ਸੂਈ ਥੱਲੇ 9-10 ਕਿਲੋ, ਅੱਜ ਬੌਲੀ ਤਿਆਰ ਹੈ। ਵੀਡੀਓ ਬਣਾ ਰਹੇ ਆ 10 ਕੁ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰਿਓ। ਬਾਈ ਕਹਿੰਦਾ ਤਾਜੀ ਸੂਈ ਕਰਕੇ ਹਵਾਨਾ ਖਾਲੀ ਨਹੀਂ ਕੀਤਾ, ਪਰ ਫੇਰ ਵੀ 9-10 ਕਿਲੋ ਖੁੱਲੀ ਕੰਡੇ ਵਾਲੀ ਬੌਲੀ ਹੋਊਗੀ। ਅਸੀਂ ਚੋਈ ਆ, ਇੰਨੀ ਬੌਲੀ ਹੈਗੀ ਆ, ਹੋ ਸਕਦਾ ਵੱਧ ਨਿਕਲ ਜੇ ਕਿਉਂਕਿ ਹਵਾਨਾ ਖਾਲੀ ਨਹੀਂ ਕੀਤਾ ਤਾਜੀ ਸੂਈ ਕਰਕੇ।
ਬਾਕੀ ਠੰਡੀ ਠੁੰਡੀ ਪੂਰੀ ਹੈ, ਕੋਈ ਜਿਵੇਂ ਮਰਜ਼ੀ ਯਾਰ ਰੰਗ ਦਾ।
ਸੀਲ ਪੂਰੀ ਆ, ਭਾਵੇਂ ਜਵਾਕ ਚੋ ਲੈਣ।
ਥਾਣ ਵੀ ਬੜਾ ਵਧੀਆ ਲੱਗਾ।
ਮੋਟਾ ਮੋਟਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ ਆ। ਬਾਕੀ ਹਵਾਨਾ ਫਿਟਿੰਗ ਵਾਲਾ ਠੋਸ ਨਿੱਗਰ। ਜਾਇਜ਼ ਜਿਹਾ ਮੁੱਲ ਆ 50,000, ਪਰ ਫਿਰ ਵੀ ਕੋਈ ਮਾਨ ਤਾਨ ਹੋ ਜੂ ਮੌਕੇ ਤੇ ਆਏ ਗਏ ਭੈਣ ਭਰਾ ਦਾ, ਬੇਫਿਕਰ ਹੋ ਕੇ ਆ ਜਾਓ। ਦੁੱਧ 16-17 ਕਿਲੋ ਪਿਆ ਦੇਣਾ। ਬਾਕੀ ਹੁਣ ਤਾਂ ਦੁੱਧ ਵਾਲੀ ਰੁੱਤ ਆ, ਸਿਆਲਾਂ ਦੇ ਦਿਨ ਆ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ। 2 ਨੰਬਰ ਤੇ ਆ ਜਾਈਏ ਬਾਈ ਰਛਪਾਲ।
ਇਹ ਜੀ ਹੁਣੇ ਹੀ ਸੂਈ ਹੈ ਜੀ, ਬਸ ਘੰਟਾ ਹੀ ਹੋਇਆ ਜੀ।
ਠੀਕ ਹੈ ਜੀ।
ਮਗਰ ਵੱਛੀ ਹੈ।
ਮਗਰ ਵੱਛੀ।
ਹਾਂਜੀ
ਕਿੰਨਾ ਕੁ ਦੁੱਧ ਕੱਢ ਜੂ ਬਾਈ?
ਵੀਰੇ, ਜਿਸ ਹਿਸਾਬ ਨਾਲ ਵੱਛੀ ਹੈ 14-15 ਤਾਂ ਚਾਹੀਦਾ ਹੀ ਚਾਹੀਦਾ।
ਹਾਂ, ਇੰਨਾ ਤਾਂ ਨਾਰਮਲ ਹੀ ਚਾਹੀਦਾ।
ਬਾਕੀ ਜੀ ਸੇਵਾ ਦਾ ਹੁੰਦਾ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਜਾਇਜ਼ ਜਿਹਾ ਮੁੱਲ ਬਾਈ।
ਇਹ 45,000 ਦੀ ਦੇ ਦਾਂਗੇ ਜੀ।
ਠੀਕ ਹੈ।
ਵੱਛੀ ਬਹੁਤ ਵਧੀਆ ਮਗਰ।
ਬੱਚਾ ਮਗਰ ਵੱਛੀ, ਫੀਮੇਲ ਕਾਫ ਬਛੜੀ। ਥੋੜਾ ਸਮੇਂ ਹੋਇਆ ਸੂਈ ਨੂੰ, ਤਾਂਹੀਓ ਬੱਚਾ ਅਜੇ ਠੰਡ ਜੀ ਮੰਨੀ ਜਾਂਦਾ। ਬਾਕੀ ਅਜੇ ਬੱਚਾ ਖੜਨੇ ਵੀ ਨਹੀਂ ਲੱਗਾ, ਤਾਂ ਹੀ ਲੱਤ ਨੂੰ ਰੱਸੀ ਜੀ ਪਾਈ ਵੀ ਆ। ਦੁੱਧ 14-15 ਕਿਲੋ ਪਿਆ ਜੀ। ਮੁੱਲ ਬਾਈ
ਮੁੱਲ 45,000।
40 ਤੇ 5, 45,000 ਦੀ ਦੇ ਦੇਣੀ ਆ। ਬਲੈਕ ਕਲਰ ਦੀ ਜਰਸੀ, ਮੱਝਾਂ ਵਰਗਾ ਦੁੱਧ ਹੋਊ। ਇਹਦੇ ਵੀ ਮੋਟੇ ਮੋਟੇ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੁੱਧ 14-15 ਪਿਆ ਦੇਣਾ ਤੇ ਦੁੱਧ ਹੋਊ ਮੱਝ ਵਰਗਾ। 14-15 ਕਿਲੋ ਦੁੱਧ ਵਾਲੀ ਮੱਝ ਲੈਣੇ ਲੱਖ ਰੁਪਏ ਦੀ ਆਉਂਦੀ ਆ। ਤੇ ਫੰਡਰ ਮੱਝ ਨਾਲ ਵੀ ਮੁੱਲ ਘੱਟ ਆ। ਇਹ ਫੰਡਰ ਮੱਝ ਵੀ 50-55 ਹਜ਼ਾਰ ਦੀ ਵਿਕ ਜਾਂਦੀ ਕੱਲੀ ਪੂਛ ਵਾਲੀ। ਇਹ ਤਾਂ ਉਦੋਂ ਵੀ 5000 ਘੱਟ ਆ, 45,000 ਦੀ ਦੇ ਦੇਣੀ ਆ। ਤੇ ਦੁੱਧ 14-15 ਖੁੱਲਾ ਪਿਆ ਦੇਣਾ ਤੇ ਹੋਊ ਮੱਝ ਵਰਗਾ। ਤਾਜੀ ਸੂਈ ਆ, 2-4 ਦਿਨ ਤਾਂ ਹਜੇ ਕਰਮ ਵਾਲੀ ਬੌਲੀ ਖਵਾਊਗੀ ਵਧੀਆ। ਸੁਬਾਹ ਸ਼ਾਮ ਕੜਾਈ ਧਰ ਲਿਆ ਕਰੋ, ਰੱਜ ਕੇ ਬੌਲੀ ਖਾਓ। ਤੇ ਦੁੱਧ 14-15 ਕਿਲੋ ਖੁੱਲਾ ਪਿਆ ਦੇਣਾ, 45,000 ਚ ਕੋਈ ਛੋਟ ਛੱਪਾ ਵੀ ਹੋ ਜੂ। 3 ਨੰਬਰ ਬਾਈ ਜਰਸੀ।
ਇਹ ਵੀਰੇ 6-7 ਦਿਨਾਂ ਦੀ ਸੂਈ ਆ, ਵੱਛੀ ਹੈ ਮਗਰ ਇਹਦੇ।
ਮਗਰ ਵੀ ਵੱਛੀ, ਬਹੁਤ ਚੰਗੀ ਵੱਛੀ ਮਗਰ।
ਹਾਂ, ਵੱਛੀ ਬਾਹਲੀ ਬਰੀਡ ਦੀ ਹੈ। 9-10 ਕਿਲੋ ਕਿਹਾ ਸੀ ਬਾਈ ਉਹਨਾਂ ਨੇ, ਆਪਣੇ ਕੋਲੇ ਕੱਲ੍ਹ ਹੀ ਆਈ ਆ, 8 ਕਿਲੋ ਹੀ ਮੰਨੋ ਜੀ।
ਦੋ ਘੱਟ ਹੀ ਮੰਨੋ।
ਹਾਂਜੀ, ਐਵੇਂ ਮੁੜ ਕੇ ਕਈ ਵਾਰ ਆ ਗਿਆ ਆਇਆ ਗਿਆ ਪਸ਼ੂ ਹੁੰਦਾ, ਕਈ ਵਾਰ ਘੱਟ ਵੱਧ ਜਾਂਦਾ ਜੀ।
ਹਾਂ, ਕਿੰਨਾ ਕੁ ਦੁੱਧ ਪਿਆ ਜੂ?
12 ਕੁ ਕਿਲੋ ਪਿਆ ਜੂਗੀ, 13 ਪਿਆ ਜੀ, 14 ਪਿਆ ਜੀ, ਉਹ ਸੇਵਾ ਦਾ ਵਾ। ਐਵੇਂ ਆਪਾਂ ਬਾਹਲਾ ਨਹੀਂ ਕਹਿੰਦੇ, ਆਪਾਂ ਤਾਂ ਜਿੰਨਾ ਕੁ ਉਹਨਾਂ ਨੇ 10 ਕਿਲੋ ਕਿਹਾ ਸੀ, ਆਪਾਂ ਤਾਂ 8 ਹੀ ਮੰਨੋ ਜੀ।
ਜਾਇਜ਼ ਮੁੱਲ।
ਇਹ ਵੀ 45,000 ਦੀ ਦੇ ਦਾਂਗੇ।
ਚੱਕੋ ਜੀ, ਜੇ ਕਿਸੇ ਨੇ ਬਦਾਮੀ ਰੰਗ ਦੀ ਜਰਸੀ ਲੈਣੀ ਆ, ਮਗਰ ਬੱਚਾ ਆਪਦੀ ਮਾਂ ਨਾਲੋਂ ਵੀ ਵੱਧ ਜਾਤ ਚ ਆ, ਨਿੱਕਾ ਜਿਹਾ ਕੰਨ ਤਿੰਨਾਂ ਕੁ ਉਂਗਲਾਂ ਦਾ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਗਾਂ ਦਾ ਤੁਸੀਂ ਦੁੱਧ ਪੀ ਲੈਣਾ, ਬੱਚਾ ਮਗਰ ਫੀਡ ਫੂਡ ਪਾ ਲਓਗੇ ਤੇ ਆਉਂਦੇ ਸੂਏ ਨੂੰ ਮਾਂ ਦੇ ਮਗਰ ਵੈੜ ਤਿਆਰ ਹੋ ਜਾਊਗੀ। ਦੁੱਧ ਜਿਨ੍ਹਾਂ ਤੋਂ ਲਈ ਉਹ ਕਹਿੰਦੇ 10 ਕਿਲੋ ਆ, ਬਾਈ ਕਹਿੰਦਾ 2 ਕਿਲੋ ਘੱਟ ਹੀ ਮੰਨੋ, 8 ਕਿਲੋ ਮੰਨ ਕੇ ਆ ਜਾਓ, ਭਾਵੇਂ ਕੰਡਾ ਲਈ ਆਇਓ ਨਾਲ। ਇਹ ਪਿਆ ਜੇ 12, ਇਹ ਪਿਆ ਜੇ 13, ਇਹ ਪਿਆ ਜੇ 14, ਇੱਥੇ ਦੁੱਧ ਪਿਆ ਜੂ। ਜੇ ਕੋਈ 2 ਕਿਲੋ ਫੀਡ ਸੁਬਾਹ ਵੱਧ ਪਾ ਲੂ, ਕੋਈ 1.5-2 ਕਿਲੋ ਸ਼ਾਮ ਨੂੰ ਫੀਡ ਵੱਧ ਪਾ ਲੂ, ਆਪੇ ਇਹਨੇ 13-14 ਕਿਲੋ ਦੁੱਧ ਪਿਆ ਦੇਣਾ। ਦੁੱਧ ਦੇਣਾ ਸੇਵਾ ਨੇ ਆ, ਬਿਨਾਂ ਦਾਣੇ ਤੋਂ ਬਿਨਾਂ ਫੀਡ ਤੋਂ ਤਾਂ ਤੁਹਾਨੂੰ ਵੀ ਪਤਾ ਜਾਨਵਰ ਨੇ ਕਾਹਦਾ ਦੁੱਧ ਦੇਣਾ।
ਜੇ ਵਧੀਆ ਦਾਣਾ ਪਾ ਲਓਗੇ 13-14 ਦੁੱਧ ਪਿਆ ਜੀ। ਮੁੱਲ 45,000, ਮਾਣ ਤਾਣ ਹੋ ਜੂ। ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਬਹੁਤ ਰਹਿੰਦੀਆਂ। ਸੋਹਣੀ ਜਰਸੀ, ਮਗਰ ਬਹੁਤ ਚੰਗੀ ਵੱਛੀ, ਫੁੱਲ ਜਾਤ ਵਾਲੀ, ਟੌਪ ਦੀ ਵੈੜ ਤਿਆਰ ਹੋ ਜੂ। ਖੀਰੀ ਖੀਰੀ ਸੂਪੂ ਜੇ ਵਧੀਆ ਸੇਵਾ ਕਰ ਲਓਗੇ। ਨਿੱਕੇ ਨਿੱਕੇ ਮੁੱਲ ਆ, 10 ਵਜੇ ਵੀਡੀਓ ਬਣਾ ਰਹੇ ਆ, ਸੂਏ ਸਵਾਇਆ ਮਾਲ ਜ਼ਿਆਦੇ ਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ 5 ਵਜੇ, ਹਵਾਨੇ ਦੁੱਧ ਨਾਲ ਬੌਲੇ ਨਾਲ ਭਰੇ ਹੋਣੇ ਸੀ। ਅੱਗੇ ਆ ਜਾ ਬਾਈ 4 ਨੰਬਰ ਤੇ ਰਿਸ਼ਪਾਲ।
ਇਹਨੂੰ ਜੀ ਹੋ ਗਏ 8-9 ਦਿਨ ਸੂਈ ਨੂੰ, ਡੱਬਾ ਵੱਛਾ ਇਹਦਾ ਮਗਰ।
ਉਹ ਪਰਲਾ।
ਹਾਂਜੀ, 13-14 ਕਿਲੋ ਦੁੱਧ ਹੋਊਗਾ, 12 ਕਿਲੋ ਹੀ ਮੰਨੋ ਜੀ।
ਸਹੀ ਆ,
ਪੂਰੀ ਚੁਆਈ ਚੂਈ ਦੀ ਇੱਕ ਨੰਬਰ ਆਈ।
ਜੈ ਜੈ ਮੁੱਲ।
ਇਹ ਵੀ 45,000 ਦੀ ਨੈਟ ਹੀ ਦੇ ਦਾਂਗੇ।
ਦੋਸਤੋ ਇਸ ਗੱਲੋਂ ਬਾਈ ਰਿਸ਼ਪਾਲ ਦੀ ਸਿਫਤ ਕਹਿ ਲਓ, ਖਾਸੀਅਤ ਕਹਿ ਲਓ, ਇਮਾਨਦਾਰੀ ਕਹਿ ਲਓ, ਚੰਗਾਪਣ ਕਹਿ ਲਓ ਕਿ ਜਿੰਨਾ ਦੁੱਧ ਹੁੰਦਾ ਉਦੋਂ ਕਿਲੋ 2 ਕਿਲੋ ਬਾਈ ਘੱਟ ਹੀ ਕਹਿੰਦਾ ਹੁੰਦਾ ਕਿ ਇਦੋਂ ਘੱਟ ਹੀ ਮੰਨ ਲਓ। ਜਦੋਂ ਕੋਈ ਭੈਣ ਭਰਾ ਆਊਗਾ, ਕੰਡਾ ਬਾਲਟੀ ਆਪਦੀ ਲਿਆਊਗਾ, ਚੋਣ ਬੈਠੂਗਾ, ਐਂ ਨਹੀਂ ਹੋਊਗਾ ਕਿ ਪਾਈਆ ਘੱਟ ਜਾਊਗਾ, ਕਿਲੋ ਵਧੂਗਾ। 13-14 ਕਿਹਾ, 12 ਮੰਨ ਕੇ ਹੀ ਅਗਲਾ ਆਵੇ। ਕਈ ਭੈਣ ਭਰਾ ਵਪਾਰੀ ਕਈ ਐਂ ਵੀ ਕਰ ਜਾਂਦੇ ਆ, ਦੁੱਧ 14 ਹੁੰਦਾ ਕਹਿੰਦੇ 18 ਤਿਆਰ ਹੈ, 2-2 ਕਿਲੋ ਦੋਵਾਂ ਟਾਈਮਾਂ ਦਾ ਵਧਾ ਦਿੰਦੇ ਆ ਤੇ ਜਦੋਂ ਅਗਲਾ ਚੋਣ ਬਹਿੰਦਾ ਉਹ ਫਿਰ ਘੱਟ ਨਿਕਲਣਾ। ਜਦੋਂ ਸੀਗਾ ਹੀ 14, ਉਹ ਤਾਂ 18 ਊਂ ਹੀ ਕਿਹਾ ਸੀ। ਪਰ ਮਾੜੀਆਂ ਗੱਲਾਂ। ਪਰ ਬਾਈ ਕਹਿੰਦਾ 13-14 ਹੈਗਾ, 12 ਮੰਨ ਕੇ ਆਇਓ, ਭਾਵੇਂ ਚੋ ਕੇ ਲੈ ਜਾਓ 4 ਟਾਈਮ। ਇਹ ਵੀ 45,000 ਦੀ ਸੋਹਣੀ ਵੱਡੀ ਵੈੜ, ਮੁੱਲ ਜਾਇਜ਼ ਹੀ ਆ। ਮਗਰ ਇਹਦੇ ਵੱਛਾ ਆ ਖੜਾ, 1 ਨੰਬਰ ਦਾ ਆ ਬੱਚਾ, 2 ਨੰਬਰ ਦਾ ਉਹਦੇ ਮੂਹਰੇ ਹੀ ਆ, 3 ਨੰਬਰ ਦੀ ਆ ਵੱਛੀ, 4 ਨੰਬਰ ਦਾ ਆ ਬੱਚਾ ਆ ਜਿਹੜੀ ਤੁਸੀਂ ਵੇਖੀ ਆ। 5 ਨੰਬਰ ਗੱਭਣ। ਕਿੰਨਵੇਂ ਸੂਏ ਸੂੰਦੀ ਬਾਈ?
ਵੀਰੇ ਉਹਨੇ ਕਿਹਾ ਦੂਜੇ ਆ, ਤੀਜੇ ਹੀ ਮੰਨੋ, ਆਪਾਂ ਤੀਜਾ ਮੰਨ ਕੇ ਲਈ ਆ।
ਹਾਂਜੀ, ਠੀਕ ਹੈ, ਸਹੀ ਆ, ਸਹੀ ਆ।
ਗਰਲੈਂਡੋ 'ਚ ਆ ਜਾਂਦੀ ਜੀ ਇਹ। ਤੇ ਉਹਨਾਂ ਨੇ ਦੱਸਿਆ ਕਿ 22-23 ਕਿਲੋ ਦੁੱਧ, 20 ਕਿਲੋ ਹੀ ਮੰਨੋ ਜੀ। ਹਜੇ ਜਮਾਂ ਗੂੰਦ ਹੀ ਆਉਂਦੀ, ਕੱਲ ਪਾਸ ਕਰਕੇ ਲਿਆਏ।
ਦਿਨ ਕਿੰਨੇ ਲੈ ਜੂ?
ਉਹਨਾਂ ਨੇ ਵੀਰੇ ਦੱਸਿਆ ਸੀਗਾ, ਅੱਜ ਕਿੰਨੀ ਤਰੀਕ ਹੋ ਗਈ?
ਅੱਜ 18 ਹੋ ਗਈ ਮੇਰੇ ਹਿਸਾਬ ਨਾਲ,
ਅੱਜ 18 ਹੋ ਗਈ। ਉਹਨਾਂ ਨੇ 27 ਤਰੀਕ ਨੂੰ ਦਿਨ ਦੱਸਿਆ ਜੀ ਵੀਰੇ।
18 ਦਸੰਬਰ ਅੱਜ, 27 ਨੂੰ ਦੇਣਾ,
ਹਾਂਜੀ ਹਾਂਜੀ, 27 ਨੂੰ ਕਹਿੰਦੇ ਸੀ ਕਿ ਹੋ ਸਕਦਾ ਪਹਿਲਾਂ ਵੀ ਸੂ ਸਕਦੀ ਇੱਕ ਦੋ ਦਿਨ, ਹੋ ਸਕਦਾ ਉੱਤੇ ਵੀ ਲੈ ਜੇ, ਹਫ਼ਤਾ, ਹਾਂ ਹਫ਼ਤਾ ਬਾ ਖੁੱਲਾ ਲੈ ਜੂ ਜੀ।
ਹਫਤੇ ਤੋਂ 10 ਦਿਨਾਂ ਸੂਬੂ।
ਹਜੇ ਢਿੱਲ ਢੁੱਲ ਬਹੁਤ ਪਈ ਹੈ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦਈਏ।
ਇਹ ਆਪਾਂ ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮੰਗ ਲਓ, ਜਿੱਡੀ ਵੱਛੀ ਆ। ਇਹ 65,000 ਦੀ ਵੱਛੀ ਦੇ ਦਾਂਗੇ।
65,000 ਦੀ ਦੇ ਦਿਆਂਗੇ। ਬਾਈ ਕਹਿੰਦਾ 5 ਨੰਬਰ 22 ਕਿਲੋ ਦੁੱਧ ਦੱਸਦੀ ਆ ਜਿਹਤੋਂ ਲਈ ਆ, ਪੂਰੀ ਵੱਡੀ ਵੈੜ ਵਜਨ ਵਾਲੀ, ਪਰ ਬਾਈ ਕਹਿੰਦਾ ਤੁਸੀਂ 20 ਮੰਨੋ, 65,000 ਦੀ ਦੇ ਦੇਣੀ ਆ। ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ, ਬਾਈ ਰਿਸ਼ਪਾਲ ਦੇ ਮੋਢੇ ਦੇ ਬਰਾਬਰ ਜਾਂਦੀ ਆ। ਮੋਟੇ ਮੋਟੇ ਗੁਲਾਬੀ ਥਣ ਆ, ਬਾਕੀ ਝੋਲ ਵਾਲੀ ਵੱਛੀ, ਲੇਵਾ ਲਾਊ ਬਹੁਤ। 27 ਨੂੰ ਦਿਨ ਪੂਰੇ ਹੁੰਦੇ, ਅੱਜ 18 ਦਸੰਬਰ ਹੈ, 27 ਦਸੰਬਰ ਨੂੰ ਦਿਨ ਪੂਰੇ ਹੁੰਦੇ ਆ, ਹਫਤੇ ਦੀ ਕੱਚੀ ਮੰਨ ਲਓ।
ਹਜੇ ਤਾਂ ਢਿੱਲ ਢੋਲਾ ਬਹੁਤ ਪਈ ਆ।
ਹਾਂ, ਆ ਫੁੱਟ ਵਾਂਗੂ ਹਵਾਨਾ ਵਾਧਾ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਜਿੱਦਣ ਤਿਆਰ ਹੋ ਜਾਂਦੀ ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂਣਾ। ਅੱਜ ਦੀ ਵੀਡੀਓ 'ਚ ਸਾਰਿਆਂ ਨਾਲੋਂ ਵੱਡੀ ਵੈੜ 5 ਨੰਬਰ ਲਾਸਟ 65,000 ਦੀ ਦੇ ਦੇਣੀ ਆ। 22 ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ, ਤੁਸੀਂ 20 ਮੰਨ ਕੇ ਸੌਦਾ ਕਰਿਓ, ਖੁੱਲਾ ਪਿਆ ਜੂ। ਦੁੱਧ ਵੀ ਮੱਝ ਵਰਗਾ ਹੋਊ, ਜਮਾਂ ਲੇਟ ਵਰਗਾ। ਗੁਲਾਬੀ ਥਣ, ਮੋਟੇ ਮੋਟੇ ਗੈਪ 'ਚ ਲੱਗੇ ਹੋਏ, ਭਾਵੇਂ ਹੱਥੀ ਚੋ ਲਿਓ, ਮਸ਼ੀਨ ਤੇ ਚੋ ਲਓ। ਜੇ ਕਿਸੇ ਨੇ ਵੱਧ ਦੁੱਧ ਵਾਲੀ ਵੈੜ ਲੈਣੀ ਆ, ਜਾਇਜ਼ ਜਿਹਾ ਮੁੱਲ ਆ 65,000। ਇੰਨੇ ਦੁੱਧ ਵਾਲੀ 20-22 ਕਿਲੋ ਦੁੱਧ ਵਾਲੀ 60-65 ਹਜ਼ਾਰ ਤੋਂ ਘੱਟ ਤਾਂ ਵੈੜ ਦਿੰਦਾ ਵੀ ਕੌਣ ਆ, ਤੁਹਾਨੂੰ ਵੀ ਪਤਾ। ਉਹ ਵੀ ਨਵਾਂ ਹਾਣ, ਪੰਜਵਾਂ ਛੇਵਾਂ ਸੂਆ ਬੁੱਢੀ ਜੀ ਤਾਂ ਮਿਲ ਜੂਗੀ 50-55 ਹਜ਼ਾਰ ਦੀ, ਪਰ ਦੂਜਾ ਤੀਜਾ ਸੂਆ ਏਡੀ ਵੈੜ ਤਾਂ ਕਿਹਨੇ ਦੇਣੀ ਆ। ਪਰ ਜਾਇਜ਼ ਹੀ ਮੁੱਲ ਹੈ, ਵਜਨ ਬਹੁਤ ਹੈ, ਫੁੱਲ ਵੱਡਾ ਕੱਦ ਹੈ। ਅੱਜ ਦੀ ਵੀਡੀਓ ਦੇ ਵਿੱਚ ਪੰਜ ਪਸ਼ੂ, ਚਾਰ ਸੂਈਆਂ ਵੈੜਾਂ। ਇੱਕ ਨੰਬਰ 50 ਦੀ 16-17 ਕਿਲੋ ਦੁੱਧ ਪਿਆ ਜੂ, 2 ਨੰਬਰ 45 ਦੀ 14-15 ਕਿਲੋ ਦੁੱਧ ਪਿਆ ਜੂ, 3 ਨੰਬਰ 45 ਦੀ 13-14 ਕਿਲੋ ਦੁੱਧ ਪਿਆ ਜੂ, 4 ਨੰਬਰ 45 ਦੀ 13-14 ਤਿਆਰ ਆ, 12 ਮੰਨ ਕੇ ਭਾਵੇਂ ਕੰਡੇ ਤੇ ਜੋਖ ਲਓ। ਦੂਜੀਆਂ ਥੱਲੇ ਵੀ ਜਿੰਨਾ ਦੁੱਧ ਬੋਲਾ ਦੱਸਿਆ ਕੰਡੇ ਵਾਲਾ ਹੋਊਗਾ। ਫੋਨ ਨੰਬਰ ਸਕਰੀਨ ਤੇ ਆ, ਚਾਰ ਟਾਈਮ ਚੋ ਲਓ, ਪੰਜ ਟਾਈਮ ਚੋ ਲਓ, ਬਿਲਕੁਲ ਜਾਇਜ਼ ਜੇ ਮੁੱਲ, ਸੋਹਣੀਆਂ ਪੰਜ ਵੈੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।